ਇਹ ਨੌਜਵਾਨ ਚੰਗਾ ਪੈਸਾ ਕਮਾ ਰਹੇ ਨੇ, ਨਾ ਕੈਨੇਡਾ ਅਮਰੀਕਾ ਗਏ ਤੇ ਨਾ ਸੋਸ਼ਲ ਮੀਡੀਆ ਉੱਤੇ ਅਸ਼ਲੀਲਤਾ ਫੈਲਾ ਕੇ ਆਪਣੀਆਂ ਜੇਬਾਂ ਭਰੀਆਂ। ਇਹਨਾਂ ਨੇ ਜੋ ਬਿਜ਼ਨਸ ਮਾਡਲ ਤਿਆਰ ਕੀਤਾ ਹੈ, ਉਸ ਵਿੱਚ ਲਾਗਤ ਕੁਝ ਵੀ ਨਹੀਂ, ਪਰ ਮੁਨਾਫਾ ਚੋਖਾ ਹੈ। ਜਿਹੜੀਆਂ ਚੀਜ਼ਾਂ ਸਾਡੇ ਲਈ ਕੂੜਾ ਜਾਂ ਰੱਦੀ ਹੁੰਦੀਆਂ ਨੇ, ਇਹਨਾਂ ਲਈ ਉਹੀ ਖਜ਼ਾਨਾ ਹੈ। ਇਹ ਬਿਜ਼ਨਸ ਮਾਡਲ ਸਿਰਫ ਪੈਸੇ ਕਮਾਉਣ ਦਾ ਇੱਕ ਜ਼ਰੀਆ ਹੀ ਨਹੀਂ, ਸਗੋਂ ਕੁਦਰਤ ਨੂੰ ਬਚਾਉਣ ਦਾ ਇੱਕ ਟੀਚਾ ਵੀ ਹੈ।
ਤੁਹਾਡੇ ਸਿਰ ਤੇ ਦਰਦ ਹੋਵੇ ਤੇ ਮੈਂ ਪੇਟ ਦਰਦ ਦੀ ਦਵਾਈ ਦੇ ਰਿਹਾ ਹੋਵਾਂ, ਕਦੇ ਵੀ ਤੁਹਾਡਾ ਸਿਰ ਦਰਦ ਠੀਕ ਹੀ ਨਹੀਂ ਹੋਣਾ। ਸੋ ਬੱਚੇ ਜਦੋਂ ਮਾਈਗ੍ਰੇਟ ਹੋ ਰਹੇ ਨੇ ਆਪਣੇ ਪੰਜਾਬ ਤੋਂ ਯੂ ਐਸ ਏ, ਕੈਨੇਡਾ ਜਾਂ ਕਿਧਰ ਵੀ ਜਾ ਰਹੇ, ਉਹਨਾਂ ਦਾ ਮੇਨ ਪਰਪਸ ਕੀ ਹੈ?
ਕਹਿੰਦੇ ਸਾਨੂੰ ਪੈਸਾ ਚਾਹੀਦਾ ਹੈ।
ਬਸ ਆਪਾਂ ਇੱਕ ਪੂਰੀ ਜਨਰੇਸ਼ਨ ਨੂੰ ਲ- ਪਿੱਛੇ ਭਜਾਇਆ ਹੋਇਆ ਪੈਸਿਆਂ ਦੇ, ਕਿ ਮੈਨੂੰ ਪਤਾ ਹੈ ਕਿ ਇੱਕ ਫੈਮਿਲੀ ਤੋਂ ਕੀ ਪ੍ਰੈਸ਼ਰ ਹੁੰਦਾ, ਪੈਸੇ ਪਿੱਛੇ ਭੱਜ ਭੱਜ ਕੇ ਬੰਦਾ ਮਰਦਾ ਹੁੰਦਾ, ਹੋਰ ਕੁਝ ਨਹੀਂ ਹੁੰਦਾ, ਠੀਕ ਹੈ। ਸੋ ਇਸ ਪੰਜਾਬ ਨੇ ਮੈਨੂੰ ਸਿਖਾਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤਾਂ ਉਸ ਤੋਂ ਹੀ ਇਹ ਆਈਡੀਆ ਆਇਆ ਕਿ ਆਪਾਂ ਇਹ ਤਿੰਨਾਂ ਚੀਜ਼ਾਂ ਨੂੰ ਸਾਂਭ ਲਈਏ ਤੇ ਸਾਰੇ ਨੇ ਸਾਨੂੰ ਸਾਂਭ ਲੈਣਾ। ਆਪਣੀ ਮਿੱਟੀ ਤੋਂ ਬਾਅਦ ਆਪਣੀ ਜ਼ਮੀਰ ਇਹੀ ਹੈ, ਇਹਨੂੰ ਬਚਾ ਕੇ ਰੱਖੋ। ਬਾਹਰ ਕੁਝ ਨਹੀਂ ਰੱਖਿਆ, ਸਾਰਾ ਕੁਝ ਇੱਥੇ ਹੀ ਹੈ। ਯਹੀ ਸਭ ਹੈ, ਯਹੀ ਰੱਬ ਹੈ। ਮੈਂ ਇਸ ਫਿਲਾਸਫੀ ਤੇ ਬਿਲੀਵ ਕਰਦਾ। ਜਿੱਥੇ ਤੁਸੀਂ ਜਿਸ ਟਾਈਮ ਖੜ੍ਹੇ ਹੋ, ਰੱਬ ਤੁਹਾਡੇ ਨਾਲ ਖੜਾ ਹੁੰਦਾ। ਜੇ ਇੱਥੇ ਵਿਸ਼ਵਾਸ ਕਰੋਗੇ ਤਾਂ ਤੁਹਾਨੂੰ ਪੰਜਾਬ ਹੀ ਅਮਰੀਕਾ ਵਰਗਾ ਲੱਗਣਾ ਸ਼ੁਰੂ ਹੋ ਜਾਣਾ।
ਕਈ ਤਾਂ ਇਹ ਵੀ ਇਲਜ਼ਾਮ ਲਾਉਂਦੇ ਹੋਣਗੇ ਵੀ ਹਾਂਜੀ, ਇਹ ਫ੍ਰੀ ਦੇ ਵਿੱਚ ਲੈ ਕੇ ਆਉਂਦੇ ਨੇ ਤੇ ਬਾਅਦ ਵਿੱਚ ਸੇਲ ਵੀ ਕਰ ਦਿੰਦੇ ਨੇ। ਉਹ ਸੇਲ ਕਿੰਨੇ ਦੇ ਵਿੱਚ ਕਰ ਰਹੇ ਹੋ ਤੁਸੀਂ ਇਸ ਵੇਲੇ?
ਗਲਤ ਸਹੀ ਸਭ ਨੂੰ ਪਤਾ ਹੈ, ਹੈ ਨਾ? ਬੱਚੇ ਤਾਂ ਹੈ ਨਹੀਂ ਕਿ ਸਭ ਨੂੰ ਚੋਇਸ ਪਤਾ ਹੈਗੀ ਕਿ ਕੀ ਗਲਤ ਹੈ, ਕੀ ਸਹੀ ਹੈ। ਉਹਨੂੰ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਕੀ ਚੂਜ਼ ਕਰਨਾ ਹੈ, ਗਲਤ ਰਾਸਤਾ ਜਾਂ ਸਹੀ ਰਾਸਤਾ। ਮੈਨੂੰ ਸਹੀ ਰਾਸਤਾ ਮਿਲਿਆ ਤੇ ਮੈਂ ਉਸ ਰਾਸਤੇ ਤੇ ਚੱਲ ਰਹੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਤੇ ਜਿਸ ਜਗ੍ਹਾ ਅਸੀਂ ਮੌਜੂਦ ਹੈਗੇ ਹਾਂ, ਅ, ਕੁਝ ਨੌਜਵਾਨਾਂ ਦੇ ਵੱਲੋਂ ਇੱਕ ਟੀਚਾ ਮਿੱਥਿਆ ਗਿਆ ਹੈ ਕਿ ਪੰਜਾਬ ਨੂੰ ਜਿਹੜਾ ਆ ਉਹ ਸੁ- ਸੁਖਾਲਾ ਬਣਾਉਣਾ ਹੈ ਤੇ ਨਾਲੇ ਸੁਚੱਜਾ ਬਣਾਉਣਾ ਹੈ। ਰੀਸਾਈਕਲਿੰਗ ਨੂੰ ਲੈ ਕੇ ਜਿਹੜੀ ਆ ਗੱਲਾਂ ਹੁੰਦੀਆਂ ਨੇ, ਪੂਰੇ ਪੰਜਾਬ ਭਰ ਦੇ ਵਿੱਚ ਲੋਕ ਰੀਸਾਈਕਲਿੰਗ ਕਰਦੇ ਨੇ, ਲੇਕਿਨ ਉਸ ਤਰੀਕੇ ਨਾਲ ਨਹੀਂ ਹੋ ਸਕਦੀ ਹੈਗੀ ਜਿਸ ਤਰੀਕੇ ਨਾਲ ਇਹ ਨੌਜਵਾਨ ਕਰਨਾ ਚਾਹੁੰਦੇ ਨੇ ਤੇ ਕਰ ਰਹੇ ਨੇ। ਤਾਂ ਸਾਡੇ ਨਾਲ ਉਹ ਨੌਜਵਾਨ ਮੁੰਡੇ ਕੁੜੀਆਂ ਮੌਜੂਦ ਨੇ, ਜਿਨ੍ਹਾਂ ਮੁੰਡੇ ਕੁੜੀਆਂ ਦੇ ਵੱਲੋਂ ਅੱਜ ਰੀਸਾਈਕਲਿੰਗ ਨੂੰ ਲੈ ਕੇ ਇੱਕ ਟੀਚਾ ਮਿੱਥਿਆ ਗਿਆ ਹੈ ਕਿ ਪੰਜਾਬ ਦੇ ਵਿੱਚੋਂ ਜਾਂ ਪੂਰੀ ਦੁਨੀਆ ਦੇ ਵਿੱਚੋਂ ਕਿਤੋਂ ਵੀ ਅ, ਕੁਝ ਤੀਹ ਲੋਕ ਅਜਿਹੇ ਹੋਣ ਜਿਨ੍ਹਾਂ ਨੂੰ ਅਸੀਂ ਸੀ ਈ ਓ ਬਣਾ ਸਕੀਏ ਤੇ ਆਪਣਾ ਬਿਜ਼ਨਸ ਜਿਹੜਾ ਉਹ ਸ਼ੁਰੂਆਤ ਕਰ ਸਕਣ। ਔਰ ਰੀਸਾਈਕਲਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਨਾਂ ਦੇ ਵੱਲੋਂ ਬਣਾਈਆਂ ਜਾ ਚੁੱਕੀਆਂ ਨੇ ਤੇ ਕਿਵੇਂ ਰੀਸਾਈਕਲਿੰਗ ਪ੍ਰੋਸੈਸ ਜਿਹੜਾ ਇਹ ਚੱਲਦਾ ਹੈ, ਗੱਲਬਾਤ ਕਰਦੇ ਹਾਂ। ਗੌਰਵ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਗੌਰਵ ਜੀ, ਅ, ਕਿਸ ਤਰੀਕੇ ਨਾਲ ਇਹ ਆਈਡੀਆ ਆਇਆ ਸੀਗਾ ਕਿ ਅੱਜ ਅਸੀਂ ਰੀਸਾਈਕਲਿੰਗ ਨੂੰ ਲੈ ਕੇ ਜਿਹੜਾ ਆ ਪੂਰੇ ਦੇਸ਼ ਭਰ ਦੇ ਵਿੱਚ ਅਵੇਅਰ ਕੀਤਾ ਜਾਵੇ? ਇਹ ਤਾਂ ਪਹਿਲਾਂ ਵੀ ਆਰਗੇਨਾਈਜੇਸ਼ਨ ਚੱਲੀਆਂ ਨੇ, ਬਹੁਤ ਸਾਰੀ ਆਰਗੇਨਾਈਜੇਸ਼ਨ ਦੇ ਵੱਲੋਂ ਕੰਮ ਕੀਤੇ ਗਏ ਨੇ। ਤੁਹਾਡੇ ਆਰਗੇਨਾਈਜੇਸ਼ਨ 'ਚ ਕੀ ਖਾਸ ਹੈ ਅਜਿਹਾ?
ਦੇਖੋ, ਕਾਫੀ ਸਾਰੀ ਆਰਗੇਨਾਈਜੇਸ਼ਨ ਨੇ, ਹਰ ਇੱਕ ਆਰਗੇਨਾਈਜੇਸ਼ਨ ਨੂੰ ਕੰਮ ਕਰਨ ਦਾ ਆਪਣਾ ਆਪਣਾ ਯੂ ਐਸ ਪੀ ਹੁੰਦਾ, ਠੀਕ ਹੈ। ਉਹ ਸਾਡਾ ਇਹੀ ਸੀਗਾ ਕਿ ਅਸੀਂ ਸਟਾਰਟਿੰਗ ਤੋਂ ਥ੍ਰੀ ਦਾ ਇੱਕ ਸਾਈਕਲ ਬਣਾਇਆ, ਐਨਵਾਇਰਮੈਂਟ, ਐਮਪਾਵਰਮੈਂਟ ਔਰ ਐਜੂਕੇਸ਼ਨ। ਅਸੀਂ ਪੜ੍ਹ ਲਿਖ ਲਈਏ, ਬਹੁਤ ਜ਼ਿਆਦਾ ਪੈਸਾ ਕਮਾ ਲਈਏ, ਜੇ ਪੋਲਿਊਟਿਡ ਐਟਮੋਸਫੇਅਰ ਹੋਏਗਾ ਤਾਂ ਬਿਮਾਰ ਹੀ ਹੋਵਾਂਗੇ, ਪੈਸਾ ਸਾਡਾ ਵੈਂਟੀਲੇਟਰ 'ਤੇ ਹੀ ਖਰਚ ਹੋਣਾ ਹੈ ਨਾ। ਸੋ ਪੜ੍ਹ ਲਿਖ ਕੇ ਇੱਕ ਵਧੀਆ ਐਟਮੋਸਫੇਅਰ ਦੇ ਵਿੱਚ ਵਧੀਆ ਤਰੀਕੇ ਨਾਲ ਬਿਜ਼ਨਸ ਕਿੱਦਾਂ ਕਰਨਾ, ਉਹਦੇ ਲਈ ਅਸੀਂ ਇੱਕ ਪ੍ਰੋਜੈਕਟ ਸਟਾਰਟ ਕੀਤਾ, ਵੇਸਟ ਟੂ ਵਿਜ਼ਡਮ। ਪਰਪਸ ਇਹ ਸੀਗਾ ਕਿ ਵੇਸਟ ਤੋਂ ਅਸੀਂ ਇੰਨਾ ਵੈਲਿਊ ਜਨਰੇਟ ਕਰੀਏ ਕਿ ਇੱਕ ਤਾਂ ਲੈਂਡਫਿਲਸ ਦਾ ਬਰਡਨ ਕਮ ਹੋਵੇ, EMPLOYMENT ਜ਼ਿਆਦਾ ਤੋਂ ਜ਼ਿਆਦਾ ਜਨਰੇਟ ਹੋਵੇ, ਅਤੇ ਇਸ ਤੋਂ ਇਲਾਵਾ ਜਿਹੜੇ ਅੰਡਰ ਪ੍ਰਿਵਿਲੇਜ ਬੱਚੇ ਨੇ, ਜਿਹੜੇ ਨਹੀਂ ਪੜ੍ਹਾਈ ਕਰ ਪਾ ਰਹੇ ਕਿਸੇ ਕਾਰਨ ਵਸ, ਉਹਨਾਂ ਦੇ ਨੂੰ ਅਸੀਂ ਸਕਿੱਲਸ ਐਜੂਕੇਸ਼ਨ, ਉਹਨਾਂ ਦੇ ਬੇਸਿਕ ਐਜੂਕੇਸ਼ਨ ਦੇ ਉੱਤੇ ਵੀ ਕੰਮ ਕਰੀਏ। ਸੋ ਅਸੀਂ ਦੋ ਹਜ਼ਾਰ ਇੱਕੀ ਤੋਂ ਇਹਨੂੰ ਸਟਾਰਟ ਕੀਤਾ ਅਤੇ ਲਾਸਟ ਡੇਢ ਸਾਲ ਹੋ ਗਏ। ਡੇਢ ਸਾਲ ਬਾਅਦ ਪਹਿਲਾਂ ਅਸੀਂ ਇਹ ਕਾਰਪੋਰੇਸ਼ਨ ਦਾ ਇੱਕ ਟ੍ਰਿਪਲ ਆਰ ਸੈਂਟਰ ਨਗਰ ਨਿਗਮ ਲੁਧਿਆਣੇ ਨਾਲ ਮਿਲ ਕੇ ਸਟਾਰਟ ਕੀਤਾ ਹੈ, ਅਤੇ ਲਾਸਟ ਥ੍ਰੀ ਫੋਰ ਇਅਰਸ ਦੇ ਵਿੱਚ ਅਸੀਂ ਅਰਾਊਂਡ ਤੀਹ ਹਜ਼ਾਰ ਕਿਲੋ ਕਚਰਾ ਜਿਹੜਾ ਲੈਂਡਫਿਲਸ ਦੇ ਵਿੱਚ ਜਾਣਾ ਸੀਗਾ, ਉਹਨੂੰ ਪ੍ਰੋਸੈਸ ਕਰਕੇ ਇੱਕ ਤਾਂ ਲੈਂਡਫਿਲਸ ਦੇ ਵਿੱਚ ਜਾਣ ਤੋਂ ਬਚਾਇਆ, around thirty to forty womens and unskilled, skilled workers ਨੂੰ EMPLOYMENT ਵੀ ਦਿੱਤੀ, ਅਲੱਗ-ਅਲੱਗ ਪ੍ਰੋਡਕਟਸ ਵੀ ਬਣਾਏ, ਠੀਕ ਹੈ। ਉਸ ਤੋਂ ਬਾਅਦ ਬੱਚੇ ਵੀ ਪੜ੍ਹਾਏ।
ਇਹ ਪ੍ਰੋਡਕਟਸ ਦੇ ਵਿੱਚ ਮੈਨੂੰ ਲੱਗਦਾ ਇੱਕ ਪੈਨਸਲ ਦੀ ਗੱਲ ਕਰੀ ਜਾਂਦੀ, ਉਹ ਪਹਿਲਾਂ ਵੀ ਬਣਦੀਆਂ ਸੀਗੀਆਂ ਉਹ ਪੈਨਸਲਸ, ਲੇਕਿਨ ਤੁਸੀਂ ਇੱਥੇ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਕਿਹੜੀ ਪੈਨਸਲ ਸੀਗੀ ਉਹ?
ਉਹ ਨਿਊਜ਼ਪੇਪਰ ਪੈਨਸਿਲ ਹੈ। ਇੱਦਾਂ ਨਹੀਂ ਹੈ ਕਿ ਉਹ ਮੇਰਾ personal idea. Newspaper pencil already ਕਈ ਸਾਲ ਹੋ ਗਏ ਕਿ ਗੁਜਰਾਤ ਔਰ ਬਾਕੀ ਸਟੇਟ ਦੇ ਵਿੱਚ ਬਣ ਰਿਹਾ ਸੀ। ਸਾਡੇ ਕੋਲ ਜਦੋਂ ਵੇਸਟ ਮਟੀਰੀਅਲ ਕਲੈਕਟ ਹੋ ਰਿਹਾ ਸੀਗਾ ਤਾਂ ਉਹਦੇ ਵਿੱਚ ਨਿਊਜ਼ਪੇਪਰ ਵੀ ਆਉਂਦੇ ਸੀਗੇ ਜਾਂ ਵੇਸਟ ਪੇਪਰ ਵੀ ਆਉਂਦੇ ਸੀ। ਸੋ ਸਾਡੇ ਦਿਮਾਗ 'ਚ ਵੀ ਆਇਆ ਕਿ ਯਾਰ, ਅਸੀਂ ਨਿਊਜ਼ਪੇਪਰ ਪੈਨਸਿਲ ਕਿਉਂ ਨਾ ਬਣਾਈਏ? ਬਟ ਜਦੋਂ ਉਹਦੀ ਸਟੱਡੀ ਕਰਨੀ ਸ਼ੁਰੂ ਕੀਤੀ ਤਾਂ ਅਰਾਊਂਡ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਦਾ ਮਸ਼ੀਨਰੀ ਸੈਟਅਪ ਸੀਗਾ।
ਉਹ ਤੁਸੀਂ ਕਿਵੇਂ ਕੀਤਾ ਫਿਰ ਇਹ?
ਸੋ ਸਾਡੇ ਕੋਲ ਮਸ਼ੀਨਰੀ ਨਹੀਂ ਸੀ। ਕਹਿੰਦੇ ਕਿ ਤੁਹਾਡੀ ਨੀਅਤ ਜਦੋਂ ਹੁੰਦੀ ਹੈ ਨਾ, ਤਾਂ ਰੱਬ ਤੁਹਾਡਾ ਤੁਹਾਡੇ ਨਾਲ ਖੜਦਾ। ਸੋ ਉਸੇ ਟਾਈਮ ਸਾਡੇ ਟੀਮ 'ਚ ਇੱਕ ਟੈਕਨੀਕਲ ਬੰਦਾ ਐਂਟਰ ਹੁੰਦਾ ਅਤੇ ਉਹਦੇ ਨਾਲ ਸਾਡੀ ਡਿਸਕਸ਼ਨ ਹੁੰਦੀ। ਉਹ ਕਹਿੰਦਾ, ਆਹ ਮਸ਼ੀਨ ਤਾਂ ਮੈਂ ਟਰੈਡਮਿਲ ਨਾਲ, ਜਿਹੜਾ ਵੇਸਟ ਟਰੈਡਮਿਲ ਹੁੰਦਾ, ਉਹ ਤੋਂ ਬਣਾ ਦਾਂਗਾ, ਅਤੇ ਉਹਨੇ ਇਮੀਡੀਏਟਲੀ ਸਾਨੂੰ ਉਹ ਮਸ਼ੀਨਰੀ ਬਣਾ ਕੇ ਦਿੱਤੀ ਅਤੇ ਸਾਡਾ ਪ੍ਰੋਡਕਸ਼ਨ ਸਟਾਰਟ ਹੋ ਗਿਆ।
ਇਹ ਪ੍ਰੋਡਕਸ਼ਨ ਜਿਹੜੀਆਂ ਹੋ ਰਹੀਆਂ ਨੇ, ਫਿਰ ਇਹ ਤੁਸੀਂ ਸੇਲ ਵੀ ਕਰ ਰਹੇ ਹੋ ਨਾ?
ਬਿਲਕੁਲ, ਸੇਲ ਵੀ ਕਰਦਾ। ਇਸਕੋ ਸੇਲ ਕਰਕੇ ਜੋ ਵੀ ਵੈਲਿਊ, ਐਕਚੁਅਲੀ ਇਹ ਨਾਨ ਪ੍ਰੋਫਿਟੇਬਲ ਆਰਗੇਨਾਈਜੇਸ਼ਨ ਹੈ ਸਵਿਚ ਫੋਰ ਚੇਂਜ ਫਾਊਂਡੇਸ਼ਨ, ਅਤੇ ਇਹਦੇ ਵਿੱਚ ਪਰਪਸ ਇਹੀ ਹੁੰਦਾ ਕਿ ਅਸੀਂ ਵੇਸਟ ਤੋਂ ਸਰਕੂਲਰ ਇਕੋਨੋਮੀ ਨੂੰ ਵੀ ਰਨ ਕਰੀਏ, EMPLOYMENT ਵੀ ਜਨਰੇਟ ਕਰੀਏ, ਜੇ ਕੁਝ ਪ੍ਰੋਫਿਟ ਹੁੰਦਾ ਵੀ ਹੈ ਤਾਂ ਉਹਨੂੰ ਆਪਾਂ ਮੈਕਸਿਮਮ ਚੈਰੀਟੇਬਲ ਐਕਟੀਵਿਟੀ ਦੇ ਉੱਤੇ ਖਰਚ ਕਰੀਏ।
ਜੇ ਸਾਥ ਦੀ ਗੱਲ ਕਰਦੇ ਹਾਂ ਕਿ ਅ, ਜਿਵੇਂ ਕਹਿੰਦੇ ਸਰਕਾਰ ਸਾਥ ਦਿੰਦੀ ਹੁੰਦੀ ਹੈ ਪਹਿਲਾਂ, ਹਾਲੇ ਵੀ ਅ, ਕੋਈ ਸਾਥ ਦੇ ਰਿਹਾ ਕਿ ਆਪ ਹੀ ਇਕੱਲੇ ਨੌਜਵਾਨ ਮੁੰਡੇ ਕੁੜੀਆਂ ਮੂਹਰੇ ਹੋਏ ਹੋਏ ਹੋ?
ਨਹੀਂ, ਨਗਰ ਨਿਗਮ ਦਾ ਸਾਥ ਹੁੰਦਾ ਜੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ ਸਾਥ ਹੁੰਦਾ। ਜਿੱਥੇ ਰਿਕੁਆਇਰਡ ਹੁੰਦੀ ਹੈ, ਅਸੀਂ ਅਪਰੋਚ ਕਰਦੇ ਹਾਂ, ਉਹਨਾਂ ਦਾ ਸਹਿਯੋਗ ਵੀ ਮਿਲਦਾ ਸਾਨੂੰ। ਅਤੇ ਇਸ ਤੋਂ ਇਲਾਵਾ ਸਾਡੇ ਨਾਲ ਵੋਲੰਟੀਅਰਸ, ਯੰਗਸਟਰਸ ਕਾਫੀ ਜ਼ਿਆਦਾ ਕਨੈਕਟਡ ਨੇ ਸ਼ਹਿਰ ਦੇ, ਕਈ ਸਾਰੀ ਫੈਮਲੀਜ਼ ਕਨੈਕਟਡ ਹੈ, ਕਈ ਸਾਰੀ ਕੰਪਨੀਜ਼ ਦਾ ਵੀ ਸਪੋਰਟ ਸਾਨੂੰ ਮਿਲਦਾ। ਜਿੱਦਾਂ ਅਸੀਂ ਇਵੈਂਟ ਕਰਾਇਆ ਸੀ ਲਾਸਟ ਪਲੋਗਾਥਨ, ਉਹਦੇ ਵਿੱਚ ਕਈ ਸਾਰੀ ਕੰਪਨੀਜ਼, ਐਨ ਜੀ ਓ, ਉਹ ਵੀ ਸਾਡੇ ਨਾਲ ਆ ਕੇ ਕੰਮ ਕਰਦੇ ਹਨ।
ਜਿਵੇਂ ਤੁਹਾਡੇ ਕੋਲੋਂ ਵੇਸਟ ਕੋਈ ਅ, ਕੱਪੜੇ ਆ ਜਾਂਦੇ ਨੇ, ਜਿਹੜੇ ਪੁਰਾਣੇ ਕੱਪੜੇ ਕਹਿ ਦਈਏ ਆਪਾਂ, ਕਈ ਤਾਂ ਇਹ ਵੀ ਇਲਜ਼ਾਮ ਲਾਉਂਦੇ ਹੋਣਗੇ ਵੀ ਹਾਂਜੀ ਇਹ ਫ੍ਰੀ ਦੇ ਵਿੱਚ ਲੈ ਕੇ ਆਉਂਦੇ ਨੇ ਤੇ ਬਾਅਦ ਵਿੱਚ ਸੇਲ ਵੀ ਕਰ ਦਿੰਦੇ ਨੇ। ਉਹ ਸੇਲ ਕਿੰਨੇ ਦੇ ਵਿੱਚ ਕਰ ਰਹੇ ਹੋ ਤੁਸੀਂ ਇਸ ਵੇਲੇ?
ਪੰਜ ਰੁਪਏ ਤੋਂ ਸਟਾਰਟ ਹੋ ਜਾਂਦਾ, ਪੰਜ ਰੁਪਏ, ਦਸ ਰੁਪਏ, ਵੀਹ ਰੁਪਏ ਮੈਕਸੀਮਮ, ਕਿਉਂਕਿ ਦੇਖੋ ਸਿਰਫ ਇਹ ਨਹੀਂ ਹੈ ਕਿ ਲੋਕੀ ਸਾਡੇ ਤੱਕ ਲੈ ਕੇ ਆ ਰਹੇ, ਅਸੀਂ ਵੀ ਲੋਕਾਂ ਦੇ ਘਰੋਂ ਜਾ ਕੇ ਕਲੈਕਟ ਕਰਦੇ ਹਾਂ। ਉਹਦੇ ਵਿੱਚ ਸਾਡਾ ਲੇਬਰ, ਲੌਜਿਸਟਿਕ, ਹਰ ਚੀਜ਼ ਦਾ ਖਰਚਾ ਹੁੰਦਾ। ਅਸੀਂ ਜ਼ੀਰੋ ਮੋਨੇਟਰੀ 'ਤੇ ਕੰਮ ਕਰ ਰਹੇ ਹਾਂ, zero government funding last three years ਦੇ ਵਿੱਚ। ਕਿਸੇ ਦੇ ਘਰੋਂ ਜਦੋਂ ਵੇਸਟ ਅਸੀਂ ਚੱਕਿਆ ਵੀ ਹੈ, ਜ਼ੀਰੋ ਚਾਰਜਿਸ, ਠੀਕ ਹੈ। ਸੋ ਸਾਰਾ ਸਰਕਲ ਅਸੀਂ ਵੇਸਟ ਤੋਂ ਹੀ ਚਲਾਉਣਾ। ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਵੇਸਟ ਪਿਕ ਕਰਨ ਨੂੰ ਜਾ ਰਿਹਾ, ਉਹਦੇ ਲਈ ਤਾਂ ਇੱਕ ਇੰਪਲੋਇਮੈਂਟ ਹੋ ਗਿਆ, ਤੁਹਾਡੇ ਘਰ ਦਾ ਵੇਸਟ ਕਲੀਅਰ ਹੋ ਗਿਆ। ਉਹਦੇ ਵਿੱਚੋਂ ਜਿਹੜੇ ਸਮਾਨ ਹੁੰਦੇ ਜਿਹੜੇ ਰੀਯੂਜ ਕਰਾ ਸਕਦੇ ਆਪਾਂ ਕਿਸੇ ਨੂੰ, ਦੁਬਾਰਾ ਪਵਾ ਸਕਦੇ, ਕੱਪੜੇ ਹੁੰਦੇ ਆ, ਬੁੱਕਸ ਹੁੰਦੀ ਹੈ, ਕਈ ਵਾਰ ਫਰਨੀਚਰ ਵੀ ਹੁੰਦੇ। ਸੋ ਇਸੇ ਵੈਲਿਊ ਦੇ ਵਿੱਚ ਅਸੀਂ ਵੇਚਦੇ ਇਹਨੂੰ ਪੰਜ, ਦਸ, ਵੀਹ ਰੁਪਏ 'ਤੇ।
ਤੁਹਾਡੇ ਕੋਲ ਵਾਪਸ ਆਉਣਾ ਮੈਂ। ਸਾਡੇ ਨਾਲ ਇੱਕ ਉਹ ਵੀ ਲੜਕੀ ਮੌਜੂਦ ਹੈ ਜਿਹੜੀ ਅਸਿਸਟੈਂਟ ਪ੍ਰੋਫੈਸਰ ਸੀ ਔਰ ਹੁਣ ਅੱਜ ਇੱਥੇ ਨਾਲ ਇਹਨਾਂ ਦੇ ਜਿਹੜੇ ਇਸ ਬਿਜ਼ਨਸ ਦੇ ਵਿੱਚ ਪਾਰਟਿਸਪੇਟ ਕੀਤਾ ਹੋਇਆ ਹੈ, ਨਾਲ ਕੰਮ ਵੀ ਕਰ ਰਹੇ ਨੇ। ਮੈਮ, ਅਸਿਸਟੈਂਟ ਪ੍ਰੋਫੈਸਰ ਦੀ ਜੌਬ ਵੀ ਛੱਡ ਆਏ ਤੁਸੀਂ, ਕੀ ਰੀਜ਼ਨ ਰਹਿ ਗਏ ਸੀਗੇ?
ਸਰ, ਸਮਝ ਆਇਆ ਕਿ ਉਹ ਮੋਨੋਟਨਸ ਇੱਕ ਜੌਬ ਸੀ, ਉਹ ਮੇਰੇ ਲਈ ਨਹੀਂ ਬਣੀ ਹੋਈ, ਕਿਉਂਕਿ ਮੈਂ ਸਿੱਖਿਆ ਡਿਊਰਿੰਗ ਕੋਵਿਡ, ਸਮਝ ਆਇਆ ਕਿ ਸਕਿੱਲਸ ਬਹੁਤ ਜ਼ਰੂਰੀ ਨੇ ਅਤੇ ਇੱਥੇ ਆ ਕੇ ਸਕਿੱਲਸ ਮੇਰੇ ਵੀ ਐਨਹਾਂਸ ਹੋਏ ਹੈ, ਜਿਵੇਂ ਮੈਨੇਜਮੈਂਟ ਸਕਿੱਲਸ ਕਹਿ ਲਓ ਜਾਂ ਤੁਹਾਡੀ ਪਬਲਿਕ ਸਪੀਕਿੰਗ ਕਹਿ ਲਓ। ਇਹ ਬਹੁਤ ਸਾਰੇ ਸਕਿੱਲਸ ਹੈ ਮੇਰੇ ਐਨਹਾਂਸ ਹੋਏ ਨੇ ਇੱਥੇ ਆ ਕੇ। ਤਾਂ ਮੈਨੂੰ ਲੱਗਾ ਕਿ ਨਹੀਂ, ਮੋਨੋਟਨਸ ਜੋਬ ਕਰਨ ਨਾਲੋਂ ਵਧੀਆ ਕਿ ਜਿੱਥੇ ਤੁਸੀਂ ਅਲੱਗ-ਅਲੱਗ ਏਰੀਆਜ਼ ਨੂੰ ਐਕਸਪਲੋਰ ਕਰ ਰਹੇ ਹੋ, ਆਪਣੇ ਆਪ ਨੂੰ ਵੀ ਕਰ ਰਹੇ ਹੋ ਔਰ ਪੂਰੇ ਮਤਲਬ ਐਨਵਾਇਰਮੈਂਟ ਹੋ ਗਿਆ, ਐਨਵਾਇਰਮੈਂਟ 'ਚ ਕੀ ਚੱਲ ਰਿਹਾ, ਐਜੂਕੇਸ਼ਨ, ਸਭ ਚੀਜ਼ਾਂ ਨੂੰ ਐਕਸਪਲੋਰ ਕਰ ਪਾ ਰਹੇ ਹਾਂ। ਹੁਣ ਇੱਥੇ ਆ ਕੇ ਮੈਨੂੰ ਵੂਮੈਨਸ ਨੂੰ ਐਮਪਾਵਰ ਕਰਨ ਦਾ ਮੌਕਾ ਮਿਲ ਰਿਹਾ। ਗਰਲਸ ਹੈ, ਉਹਨਾਂ ਨੂੰ ਐਮਪਾਵਰ ਕਰਨਾ, ਉਹਨਾਂ ਨੂੰ ਸਕਿੱਲਸ ਦੀ ਟ੍ਰੇਨਿੰਗਸ ਕਰਵਾਉਣੀਆਂ, ਉਸ 'ਚ ਹੈਲਪ ਹੋ ਰਹੀ ਹੈ।
ਵੂਮਨ ਇੰਪਾਵਰਮੈਂਟ ਨੂੰ ਲੈ ਕੇ ਕਈ ਜਣੇ ਤਾਂ ਗੱਲ ਸੋਚ ਲੈਂਦੇ ਨੇ ਹਨਾ, ਕਈ ਕੁੜੀਆਂ ਸਮਝ ਲੈਂਦੀ ਪਾਵਰ ਆ ਗਈ, ਪਤਾ ਨਹੀਂ ਕੀ ਕੁਛ ਕਰ ਲੈਣਗੀ, ਹੋਰ ਕੁਛ ਪਾਸੇ ਨੂੰ ਤੁਰ ਪੈਂਦੀਆਂ ਨੇ ਹਨਾ। ਵੀ ਇਹ- ਇਹਦੇ ਬਾਰੇ ਸੋਚਿਆ ਕਦੇ, ਵਿਚਾਰ ਕੀਤੀ ਹੈ?
ਸਰ, ਇੱਕ ਚੁਆਇਸ ਹੈ, ਗਲਤ ਸਹੀ ਸਭ ਨੂੰ ਪਤਾ ਹੈ ਨਾ। ਬੱਚੇ ਤਾਂ ਹੈ ਨਹੀਂ ਕਿ ਸਭ ਨੂੰ ਚੁਆਇਸ ਪਤਾ ਹੈਗੀ ਕਿ ਕੀ ਗਲਤ ਹੈ, ਕੀ ਸਹੀ ਹੈ। ਹੁਣ ਉਹ ਆਪਣੇ 'ਤੇ ਡਿਪੈਂਡ ਕਰਦਾ ਕਿ ਆਪਾਂ ਕੀ ਚੂਜ਼ ਕਰਨਾ ਹੈ, ਗਲਤ ਰਸਤਾ ਜਾਂ ਸਹੀ ਰਸਤਾ। ਮੈਨੂੰ ਸਹੀ ਰਸਤਾ ਮਿਲਿਆ ਤੇ ਮੈਂ ਉਸ ਰਸਤੇ 'ਤੇ ਚੱਲ ਰਹੀ ਹਾਂ।
ਵੂਮਨ ਇੰਪਾਵਰਮੈਂਟ ਨੂੰ ਕਿੱਦਾਂ ਐਕਸਪਲੇਨ ਕੀਤਾ ਜਾਊਗਾ ਵੀ ਕੀ ਚੀਜ਼ ਕੀ ਹੈ?
ਵੂਮਨ ਇੰਪਾਵਰਮੈਂਟ ਮੀਨਸ ਮਤਲਬ ਤੁਸੀਂ ਇੱਕ ਇਹ ਨਹੀਂ ਹੁੰਦਾ ਕਿ ਹਾਂ ਤੁਸੀਂ ਆਪਣਾ ਪੈਸੇ ਆਉਣਾ ਸ਼ੁਰੂ ਹੋ ਗਏ, ਤੁਸੀਂ ਥੋੜ੍ਹਾ ਫਰੀਡਮ ਨਾਲ ਆਪਣੀ ਲਾਈਫ ਵੀ ਇੰਜੋਏ ਕਰ ਪਾ ਰਹੇ ਹੋ ਜਾਂ ਜੋ ਤੁਸੀਂ ਤੁਸੀਂ ਜੀ ਚੀਜ਼ ਕਰਨਾ ਚਾਹੁੰਦੇ ਹੋ ਕਰ ਪਾ ਰਹੇ ਹੋ। ਸਿਰਫ ਪੈਸੇ ਨਾਲ ਹੀ ਨਹੀਂ ਹੁੰਦਾ, ਤੁਹਾਨੂੰ ਤੁਹਾਡੇ 'ਚ ਸਕਿੱਲਸ ਆ ਗਏ, ਤੁਸੀਂ ਮੈਂ ਅਗਰ ਕੋਈ ਚੀਜ਼ ਸਿੱਖੀ ਅੱਗੇ ਮੈਂ ਸਿਖਾ ਵੀ ਪਾ ਰਹੀ ਹਾਂ, ਖੁਦ ਵੀ ਐਮਪਾਵਰ ਹੋ ਰਹੇ ਅਤੇ ਦੂਸਰਿਆਂ ਨੂੰ ਵੀ ਐਮਪਾਵਰ ਕਰਨਾ।
ਇਹ ਲੱਗਦਾ ਨਹੀਂ ਹੈਗਾ ਕਿ ਜੌਬ ਕਰ ਰਹੇ ਹੁੰਦੇ, ਜਿਵੇਂ ਅਸਿਸਟੈਂਟ ਪ੍ਰੋਫੈਸਰ ਹੁੰਦੇ, ਤਾਂ ਉਹ ਅੱਗੇ ਜੌਬ ਦੇ ਵਿੱਚ ਬਹੁਤ ਵਧੀਆ ਪੈਸੇ ਬਣ ਸਕਦੀ, ਵਧੀਆ ਜ਼ਿੰਦਗੀ ਬਤੀਤ ਹੋ ਸਕਦੀ ਸੀਗੀ। ਕਿੱਥੇ ਰਿਸਾਈਕਲਿੰਗ ਕਰਨੀ ਪੈ ਰਹੀ ਹੈ, ਕੁਝ ਘੱਟ ਪੈਸੇ ਹਲੇ ਬਣ ਰਹੇ ਨੇ, ਵੀ ਇਹਨਾਂ ਚੀਜ਼ਾਂ ਦੇ ਵਿੱਚ ਵ- ਅ, ਬਤੀਤ ਕਰਨੀ ਜ਼ਿੰਦਗੀ ਔਖੀ ਹੋ ਜਾਂਦੀ ਹੈ।
ਮਤਲਬ ਇਹ ਨਹੀਂ ਹੈ ਕਿ ਡਿਫਿਕਲਟੀਜ਼ ਨਹੀਂ ਆਉਂਦੀਆਂ, ਬਟ ਜਿੱਥੇ ਤੁਹਾਡਾ ਮਨ ਨਾ ਲੱਗੇ, ਉੱਥੇ ਉਹ ਕੰਮ ਵੀ ਨਹੀਂ ਹੋ ਪਾਉਂਦਾ ਨਾ, ਇੰਟਰਨਲ ਹੈਪੀਨੈਸ ਨਹੀਂ ਮਿਲਦੀ।
ਹੂੰ ਹੂੰ ਹੈ ਨੀ, ਖੁਸ਼ੀ ਨਹੀਂ ਸੀਗੀ ਉਸ ਚੀਜ਼?
ਕਾਈਂਡ ਆਫ ਥੋੜ੍ਹਾ ਬਹੁਤ, ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਉਹ ਮੋਨੋਟਨਸ, ਉਹ ਸੇਮ ਚੀਜ਼।
ਹੂੰ
ਲਾਸਟ ਅਸੀਂ ਵੀ, ਮਤਲਬ ਮੈਂ ਮਾਸਟਰਸ ਤੱਕ ਜੋ ਪੜ੍ਹਿਆ ਉਹੀ, ਮਤਲਬ ਉਸ ਤੋਂ ਬਾਅਦ ਵੀ ਆ ਕੇ ਅਗਰ ਗ੍ਰੈਜੂਏਟ ਸਟੂਡੈਂਟਸ ਨੂੰ ਪੜ੍ਹਾ ਰਹੀ ਹਾਂ ਤਾਂ ਉਹੀ ਸਟੱਡੀ ਚੱਲ ਰਹੀ ਹੈ, ਚਾਰ ਸਾਲ ਬਾਅਦ ਵੀ ਉਹੀ ਚੀਜ਼ ਚੱਲ ਰਹੀ ਹੈ, ਉਹ 'ਚ ਕੋਈ ਚੇਂਜਸ ਨਹੀਂ ਆਇਆ। ਐਜੂਕੇਸ਼ਨਲ ਪੈਟਰਨ ਨੂੰ ਚੇਂਜ ਕਰਨ ਦੀ ਥੋੜ੍ਹੀ ਲੋੜ ਹੈ।
ਹੂੰ ਤੇ ਤੁਹਾਡੇ ਨਾਲ ਦੇ ਵੀ ਜਿਹੜੇ ਫਰੈਂਡ ਸੀਗੇ, ਉਹ ਵੀ ਇਸ ਦੇ ਵਿੱਚ ਆਈਏ ਜਾਂ ਤੁਸੀਂ ਇਕੱਲੇ ਹੀ ਹੋ?
ਨਹੀਂ, ਮੇਰੇ ਤਾਂ ਮੋਸਟ ਆਫ ਜੋ ਫਰੈਂਡਸ ਹੈ, ਕੁਝ ਫੋਰਨ ਚਲੇ ਗਏ ਆ, ਕੁਝ ਬਿਜ਼ਨਸ ਕਰ ਰਹੇ ਨੇ, ਕੁਝ ਜੌਬ ਕਰ ਰਹੇ ਨੇ, ਅਲੱਗ-ਅਲੱਗ ਫੀਲਡ ਦੇ ਵਿੱਚ ਸਭ ਕੰਮ ਕਰ ਰਹੇ ਨੇ ਆਪਣਾ।
ਹੂੰ ਤਾਂ ਤੁਹਾਡਾ ਨਹੀਂ ਮਨ ਕੀਤਾ ਫੋਰਨ ਜਾਣ ਨੂੰ ਫਿਰ?
ਨਹੀਂ, ਉਹ ਸ਼ੁਰੂ ਤੋਂ ਹੀ ਕੋਈ ਮਨ ਨਹੀਂ, ਫੋਰਨ ਨਹੀਂ ਜਾਣਾ, ਇੱਥੇ ਰਹਿ ਕੇ ਜੋ ਕਰ ਸਕਦੇ ਹੋ ਕਰ ਲਓ।
ਜੀ। ਅੱਛਾ, ਤੁਸੀਂ ਤੁਸੀਂ ਸਟੂਡੈਂਟ ਹੋ, ਤੁਸੀਂ ਹਲੇ ਪੜ੍ਹਾਈ ਕਰ ਰਹੇ ਹੋ ਹਲੇ?
ਹਾਂਜੀ ਹਾਂਜੀ ਮੈਂ ਸੈਕਿੰਡ ਈਅਰ ਕਰਦੀ ਹਾਂ।
ਤੇ ਤੁਸੀਂ ਇਹਨਾਂ ਨਾਲ ਕ- ਕਦੋਂ ਤੋਂ ਜੁੜੇ ਹੋ?
ਮੈਨੂੰ ਆਲਮੋਸਟ ਵਨ ਮੰਥ, ਦੋ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ।
ਹਾਂਜੀ।
ਤੁਸੀਂ ਅਜਿਹਾ ਕੀ ਅ, ਖਾਸ ਕੀਤਾ ਆ ਕਿ ਜਿਹੜੇ ਇਹਨਾਂ ਨਾਲ ਜੁੜੇ ਹੋ, ਇੰਨਾ ਮਨ ਕੀਤਾ ਵੀ ਇਸ ਦੇ ਨਾਲ ਜੁੜ ਕੇ ਅਸੀਂ ਕੁਝ ਕਰ ਸਕਦੇ ਹਾਂ?
ਮੈਨੂੰ ਪਹਿਲਾਂ ਤਾਂ ਕਾਲਜ ਵੱਲੋਂ ਪਤਾ ਲੱਗਿਆ ਕਿ ਹਾਂ, ਇੱਕ ਐਨ ਜੀ ਓ ਵੀ ਹੈਗਾ ਇੱਥੇ। ਮੈਂ ਫਿਰ ਸਾਡੇ ਇੱਕ ਮੈਂ ਗਰੁੱਪ ਜੁਆਇਨ ਕੀਤਾ ਸੀ, ਜਿੱਥੋਂ ਸਾਨੂੰ ਪਤਾ ਲੱਗਿਆ ਕਿ ਹਾਂ, ਇੱਥੇ ਆ ਕੇ ਇੱਕ ਮੀਟਿੰਗ ਕਰਨੀ ਹੈ। ਮੀਟਿੰਗ ਮੈਂ ਜੁਆਇਨ ਕੀਤੀ, ਪਤਾ ਲੱਗਿਆ, ਬਹੁਤ ਕੁਝ ਪਤਾ ਲੱਗਿਆ। Then interest ਬਣਿਆ ਕਿ ਕਿ ਹਾਂ ਯਾਰ, ਕੁਝ ਅਲੱਗ ਹੈ, ਬਾਕੀ ਕੋਆਪਰੇਟਿਵ ਜੋਬ ਟਾਈਪ ਨਹੀਂ ਹੈ, ਵੀ ਬਹੁਤ ਡਿਫਰੈਂਟ ਟਾਈਪ ਥਿੰਗ ਹੈ।
ਕੋਆਪਰੇਟਿਵ ਜੌਬ, ਡਰ ਲੱਗਦਾ ਉੱਥੋਂ?
ਯੈਸ, मेरी सिस्टर mean she is working, मुझे बहुत डर लगता है उसको <laughs> देख के।
ਨੌਂ ਟੂ ਪੰਜ ਜੌਬ ਤੋਂ ਹੈ?
यस, मैं नाइन टू फाइव जॉब नहीं कर सकती कभी भी। सो, मुझे डिफरेंट लगा कि हाँ यार, कुछ इंटरेस्टिंग है, मैंने फिर ज्वाइन किया।
ਅੱਛਾ, ਤੁਹਾਡੇ ਹੱਥ ਵਿੱਚ ਆ ਚੀਜ਼ ਰੱਖੀ ਹੈ, ਕੀ ਚੀਜ਼ ਕੀ ਹੈ?
ਲੈਮਨ ਗ੍ਰਾਸ ਆ, ਇਹਨੂੰ ਮੈਂ ਡਰਾਈ ਕਰਕੇ ਰੱਖੇ ਹੋਏ ਆ।
ਹੂੰ
ਮੈंने ਟਰੀ ਵਗੈਰਾ, ਸਪੈਸ਼ਲੀ ਟੀ ਤੇ ਹਮ ਬਹੁਤ ਯੂਜ਼ ਕਰਦੇ, lemon tree, green tea, and this one is mint powder.
ਹੂੰ
ਪੁਦੀਨਾ ਨੂੰ ਸੁਖਾ ਕੇ ਉਹਨੂੰ ਫਿਰ ਗ੍ਰਾਈਂਡ ਕਰਕੇ ਉਹਦੇ ਪਾਊਡਰ ਤਿਆਰ ਕੀਤਾ ਹੋਇਆ।
ਹੂੰ ਅੱਛਾ, ਇਹਨੂੰ ਸੁਕਾਉਣ ਦਾ ਮਤਲਬ ਕਿ ਇਹਦੇ ਵਿੱਚ ਵੀ ਬਿਜ਼ਨਸ ਕਰਨਾ ਚਾਹੁੰਦੇ ਹੋ, ਕੁਝ ਕਰਨਾ ਚਾਹੁੰਦੇ ਹੋ ਇਹਦਾ?
ਹਾਂਜੀ, ਇਹਦੇ ਨਾਲ ਬਿਜ਼ਨਸ ਬਹੁਤ ਜ਼ਿਆਦਾ, ਮੀਨ ਹੈਲਥ ਲਈ ਬਹੁਤ ਇੰਪੋਰਟੈਂਟ ਹੈ।
ਹੂੰ
ਮੈਨੇ ਅਸੀਂ ਇਹਦਾ ਸਪੈਸ਼ਲੀ ਇਹਦੇ ਟੀ ਵਗੈਰਾ ਜਿਹੜੇ ਹੈਲਥ ਲਈ ਬਹੁਤ, ਗਟ ਫੀਲਿੰਗਸ ਦੇ ਲਈ ਬਹੁਤ ਸਹੀ ਹੈ, ਇਸੇ ਲਈ ਮੈਂ ਸ਼ੁਰੂ ਕੀਤਾ ਸੀ।
ਹੂੰ
ਮੈਨੂੰ ਵੀ ਨਹੀਂ ਪਤਾ ਨਹੀਂ ਸੀ ਕਿ ਇਹਦਾ ਕੁਛ ਹੈ। ਮੇਰੇ ਘਰੇ ਲੱਗੇ ਹੋਏ ਸੀ, ਮੈਂ ਤਾਂ ਵੇਸਟ ਹੀ ਸਮਝਦੀ ਸੀ ਕਿ ਹਾਂ, ਇਹ ਘਰੇ ਪਏ ਨੇ, ਯੂਜ਼ ਹੋ ਗਏ ਤਾਂ ਯੂਜ਼ ਹੋ ਗਏ, ਐਕਸਟਰਾ ਹੋ ਗਏ ਤਾਂ ਫਿਰ ਫੇਕਤਾ।
ਹੂੰ ਹੂੰ
ਬਾਅਦ 'ਚ ਸਰ ਨੇ ਮੈਨੂੰ ਦੱਸਿਆ ਕਿ ਇਹਦੇ ਨਾਲ ਵੀ ਅੱਛੀ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ ਅਸੀਂ।
ਹੂੰ
ਤਾਂ ਮੈਂ ਸਰ ਤੋਂ ਹੀ, ਸਰ ਨੇ ਕਾਫੀ ਕੁਛ ਦੱਸਿਆ ਇਹਦੇ ਬਾਰੇ, ਤਾਂ ਮੈਂ ਫਿਰ ਘਰੇ ਸ਼ੁਰੂ ਕੀਤਾ ਥੋੜ੍ਹਾ।
ਹੂੰ
ਘਰੇ ਜਿਹੜੇ ਲੱਗੇ ਸੀ ਉਹਨਾਂ ਨੂੰ ਸੁਖਾ ਕੇ ਮੈਂ ਇੱਥੇ ਲੈ ਕੇ ਆਈ। ਫਿਰ ਮਿੰਟ ਦਾ ਵੀ ਸ਼ੁਰੂ ਕੀਤਾ। ਇਹਦੇ ਨਾਲ ਮੈਂ ਹੋਰ ਹੁਣੇ ਵੀ ਬਹੁਤ ਮੈਂ ਕਰੀ ਹਾਂ, ਜਿਵੇਂ ਮੋਰਿੰਗਾ ਲੀਵਸ ਹੈ, ਅਪਰਾਜਿਤਾ ਫਲਾਵਰ ਹੈ, ਔਰ ਵੀ I guess ਕੜੀ ਪੱਤਾ, ਮਿੱਠੀ ਨੀਮ ਜਿਹਨੂੰ ਕਹਿੰਦੇ ਨੇ, ਉਹਦੀ ਵੀ ਉਹ ਵੀ ਸ਼ੁਰੂ ਕੀਤੇ ਹੋਏ ਨੇ ਵੀ।
ਹੂੰ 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 ਅੱਛਾ, ਯਾਨੀ ਕਿ ਸਟਾਰਟਅਪ ਇੱਕ ਰੱਖਣਾ, ਨਾਲ ਹੋਰ ਵੀ ਚੀਜ਼ਾਂ ਕਰਨੀਆਂ ਨੇ ਵੀ ਕਰਨਾ ਜ਼ਰੂਰ ਆ ਸਟਾਰਟਅਪ ਇਹ।
ਹਾਂਜੀ ਹਾਂਜੀ ਸਟਾਰਟਅਪ ਤਾਂ ਹਾਂ, ਕੁਛ ਨਾ ਕੁਛ ਤਾਂ ਸਟਾਰਟ ਕਰਨਾ ਹੀ ਹੈ। ਮੈਨੂੰ ਹੁਣੇ ਮੈਂ ਸੈਕਿੰਡ ਈਅਰ 'ਚ ਹਾਂ, ਤਾਂ ਐਟਲੀਸਟ ਮੇਰਾ ਇੰਨਾ ਹੈ ਕਿ ਮੈਂ ਜਦੋਂ ਮੇਰੀ ਕਾਲਜ ਕੰਪਲੀਟ ਹੋ, ਗ੍ਰੈਜੂਏਸ਼ਨ ਕੰਪਲੀਟ ਹੋ, ਉਦੋਂ ਤੱਕ ਮੈਂ ਆਪਣਾ ਸਟਾਰਟਅਪ ਥੋੜ੍ਹਾ ਚੰਗਾ ਕੰਪਲੀਟ ਕਰਕੇ ਰੱਖਾਂ।
ਕਰਦੇ ਦੇ ਰਿਹਾ ਸਾਥ ਘਰ ਦਾ ਤਾਂ ਕਹਿੰਦਾ ਹੁੰਦਾ ਵੀ ਜੇ ਸਟੱਡੀ ਹੋ ਗਈ ਹੈ ਤਾਂ ਜੌਬ ਦੇਖੋ, ਵੀ ਜੌਬ ਦੇਖ ਕੇ ਸ਼ਾਇਦ ਉਹਦੇ ਵਿੱਚ ਨਾਲ ਦੀ ਨਾਲ ਵਿਆਹ ਵੀ ਹੋ ਜੂ।
ਨਹੀਂ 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 ਘਰੇ ਇੱਦਾਂ ਕੋਈ ਨਹੀਂ। ਮੈਨੂੰ ਸਪੈਸ਼ਲੀ ਮੇਰੀ mother, she is helping me all. ਮੈਨੂੰ ਉਹਨਾਂ ਨੇ ਉਹਨਾਂ ਦੀ ਖੁਦ ਦੀ ਨਰਸਰੀ ਹੈ, ਤਾਂ ਫਿਰ ਉਹ ਮੈਨੂੰ ਕਈ ਵਾਰ ਚੀਜ਼ਾਂ ਲੈ ਕੇ ਆਉਂਦੇ ਨੇ। ਹੁਣ ਅਪਰਾਜਿਤਾ ਫਲਾਵਰਸ ਮੈਨੂੰ ਬਹੁਤ ਬਹੁਤ ਜਲਦੀ ਨਹੀਂ ਮਿਲਦੇ, ਤਾਂ ਫਿਰ ਉਹ ਉਹਨਾਂ ਦੇ ਨਰਸਰੀ ਲੱਗੇ ਹੋਏ ਨੇ, ਉਹ ਮੈਨੂੰ ਤੋੜ ਕੇ ਲੈ ਕੇ ਆਉਂਦੇ ਨੇ। ਕਈ ਕਈ ਚੀਜ਼ਾਂ ਜਿਹੜੇ ਮੈਨੂੰ ਘਰੇ ਨਹੀਂ ਮਿਲਦੇ, ਉਹ ਪਲਾਂਟਸ ਲੈ ਕੇ ਆਏ ਨੇ, ਉਹ ਔਰਗੈਨੋ ਪਲਾਂਟਸ, ਬਹੁਤ ਸਾਰੇ ਪਲਾਂਟਸ ਜਿਹੜੇ ਨੇ ਮੰਮਾ ਨੇ ਮੈਨੂੰ ਖੁਦ ਲਾ ਕੇ ਦਿੱਤੇ ਨੇ ਕਿ ਹਾਂ, ਤੁਸੀਂ ਘਰੇ ਲਗਾਓ, ਉਹਨੂੰ ਸੁਖਾਓ, ਲੈ ਕੇ ਜਾਓ, ਬਹੁਤ ਕੁਛ ਨੇ।
ਕੋਈ ਲੜਕੇ ਨਾਲ ਦੀਆਂ ਇਸ ਚੀਜ਼ ਨੂੰ ਮਜ਼ਾਕ ਨਹੀਂ ਕਰਦੇ ਹੈਗੇ ਕਿ ਰਿਸਾਈਕਲਿੰਗ ਦੇ ਲਈ ਤੁਸੀਂ ਜਾਂਦੇ ਪਏ ਹੋ, ਉੱਥੇ ਬਹਿਣਾ ਪੈਂਦਾ ਆ ਤੇ ਨਾ ਸਾਰੀ ਚੀਜ਼ਾਂ ਸੈਪਰੇਟ ਕਰਨੀਆਂ ਪੈਂਦੀਆਂ ਨੇ ਅਲੱਗ-ਅਲੱਗ ਕਰਕੇ, ਫਿਰ ਉਹਨਾਂ ਨੂੰ ਦੇਖਣਾ ਵੀ ਪੈਂਦਾ ਆ, ਹਨਾ, ਬਹੁਤ ਤਰ੍ਹਾਂ ਦੇ ਤਾਨੇ ਵੀ ਵੱਜਣੇ ਪੈਂਦੇ ਨੇ ਨਾ, ਫਿਰ ਵੱਜਦੇ ਵੱਜਦੇ ਨੇ, ਇੱਦਾਂ ਤਾਂ ਨਹੀਂ ਲੱਗਦਾ ਹੈਗਾ ਮਾਰਦੇ ਤਾਨੇ?
ਨਹੀਂ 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 ਘਰੇ ਮੈਨੂੰ ਸਪੈਸ਼ਲੀ ਮੈਨੂੰ ਕਾਲਜ ਤੋਂ ਬਹੁਤ ਸਾਰੀ ਕੁੜੀਆਂ ਨੇ ਅਪਰੋਚ ਕੀਤਾ। ਮੈਨੂੰ ਉਹਨਾਂ ਨੇ ਪੁੱਛਿਆ ਕਿ ਹਾਂਜੀ, ਕਿ ਤੁਸੀਂ ਕਿੱਥੇ ਜੋਬ ਕਰਦੇ ਹੋ, ਕੀ ਕਰਦੇ ਹੋ, ਸਾਨੂੰ ਵੀ ਕੁਛ ਐਕਸਪਲੇਨ ਕਰੋ, ਸਾਨੂੰ ਵੀ ਕਿਵੇਂ ਅਸੀਂ ਕਿਵੇਂ ਜੁਆਇਨ ਕਰ ਸਕਦੇ ਹਾਂ। ਮੈਂ ਖੁਦ ਦੋ ਤਿੰਨ ਕੁੜੀਆਂ ਮੈਨੂੰ ਰੋਜ਼ ਪੁੱਛ ਆਉਂਦੀਆਂ ਨੇ ਮੈਨੂੰ, ਮੈਂ ਕਾਲਜ ਜਿਵੇਂ ਅਟੈਂਡ ਕਰਦੀ ਹਾਂ ਤਾਂ ਮੈਨੂੰ ਮੈਂ ਉਹਨਾਂ ਨੇ ਫਿਰ ਮੈਂ ਉਹਨਾਂ ਨੂੰ ਕਈ ਵਾਰ ਦੱਸਦੀ ਹਾਂ ਕਿ ਹਾਂ, ਇੱਥੇ ਇੱਕ ਹੈਗਾ ਐਨ ਜੀ ਓ, ਅਸੀਂ ਆਹ ਵਾਲਾ ਕੰਮ ਕਰ ਰਹੇ ਹੋ, ਉਹ ਕਹਿੰਦੇ ਕਿ ਅਸੀਂ ਵੀ ਜੁਆਇਨ ਕਰਨਾ। ਹੁਣ ਸਾਨੂੰ ਮੇਰੇ ਕੋਲ ਬਹੁਤ ਸਾਰੀ ਕੁੜੀਆਂ ਨੇ ਸਪੈਸ਼ਲੀ ਪੁੱਛਿਆ ਹੈ ਕਿ ਹਾਂ, ਅਸੀਂ ਕਿਵੇਂ ਜੁਆਇਨ ਕਰ ਸਕਦੇ ਹਾਂ।
ਹੂੰ ਠੀਕ। ਸਰ ਤੁਸੀਂ ਵੀ ਤੁਸੀਂ ਕੀ ਕਰ ਰਹੇ ਹੋ ਨਾਲ ਇੱਥੇ ਫਿਰ? ਤੁਸੀਂ ਵੀ ਬਣਾ ਰਹੇ ਹੋ ਕੁਝ ਆਪਣਾ ਨਾਲ? ਕੀ ਬਣਾ ਰਹੇ ਹੋ?
ਸਰ, ਮੈਂ ਐਕਚੁਅਲ ਇੱਥੇ ਸਟਿਚਿੰਗ ਕਰ ਰਹੀ ਹਾਂ।
ਹੂੰ
ਮਤਲਬ ਜਿਵੇਂ ਆਪਣੇ ਕੱਪੜਿਆਂ ਤੋਂ ਕਤਰਨ ਬਚ ਜਾਂਦਾ ਹੈ ਨਾ, ਵੇਸਟ ਆਪਾਂ ਸੁੱਟ ਦਿੰਦੇ ਹਾਂ, ਜਲਾ ਦਿੰਦੇ ਹਾਂ, ਉਹ ਤੋਂ ਮੈਂ ਜਿਵੇਂ ਸਕਰੰਚੀਜ਼, ਰਬੜ ਬੈਂਡ ਜਿਹਨੂੰ ਆਪਾਂ ਕਹਿੰਦੇ ਹਾਂ, ਸਕਰੰਚੀਜ਼ ਬਣਾ ਰਹੀ ਹਾਂ, ਹੇਅਰ ਪਿੰਸ ਹੋ ਗਈਆਂ, ਈਅਰ ਲੋਪਸ ਹੋ ਗਏ, ਇਹ ਚੀਜ਼ਾਂ ਬਣਾ ਰਹੀ ਹਾਂ।
ਤੇ ਇਹ ਬਣਾ ਕੇ ਫਿਰ ਤੁਸੀਂ ਸੇਲ ਪਬਲਿਕਲੀ ਕਰਦੇ ਪਏ ਹੋ। ਇਹ ਹਾਲ ਤਾਂ ਵੈਸੇ ਹੋ ਸਕਦਾ ਛੋਟੇ ਸਕੇਲ ਤੇ ਹੋਵੇ, ਵੱਡੇ ਸਕੇਲ ਤੇ ਕਰਨ ਲਈ ਤਾਂ ਪੈਸੇ ਵੀ ਬਹੁਤ ਚਾਹੀਦਾ ਹੋਊਗਾ, ਫਿਰ ਉਹ ਕਿੱਦਾਂ ਕਰੋਗੇ ਬਾਅਦ ਵਿੱਚ?
ਸਰ, ਉਹ ਤਾਂ ਹੁਣ ਜਿਵੇਂ ਐਨ ਜੀ ਓ ਨਾਲ ਜਿਵੇਂ ਜੁੜੇ ਹਾਂ, ਸਰ ਵੀ ਬਹੁਤ ਸਪੋਰਟ ਕਰਦੇ ਨੇ, ਵਧੇਗਾ ਕੰਮ ਅੱਗੇ, ਕੋਈ ਨਹੀਂ।
ਵਧੂਗਾ ਅੱਗੇ।
ਹਾਂਜੀ ਹਾਂਜੀ।
ਅੱਛਾ, ਕਿ ਹੁਣ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
ਸਰ, ਮੈਨੂੰ ਇੱਕ ਸਾਲ ਹੋ ਗਿਆ ਜੁੜਿਆਂ ਨੂੰ ਐਨ ਜੀ ਓ ਨਾਲ।
ਤੇ ਇਹਦੇ ਵਿੱਚ ਇਹ ਲੱਗਦਾ ਹੈ ਕਿ ਹਾਂ ਵੀ ਅੱਗੇ ਕੁਝ ਫਿਊਚਰ ਹੈਗਾ ਆ? ਕਿਉਂਕਿ ਇਹ ਕਹਿੰਦੇ ਨੇ ਵੀ ਫਿਊਚਰ ਇਹਦੇ ਵਿੱਚ ਇੰਨਾ ਨਹੀਂ ਹੈਗਾ, ਰੀਸਾਈਕਲਿੰਗ ਦੇ ਲਈ ਕੋਈ ਸ਼ੁਰੂਆਤ ਹੁੰਦੀ ਹੈ ਲੇਕਿਨ ਇੰਨਾ ਅੱਗੇ ਨਹੀਂ ਵੱਧ ਪਾਉਂਦਾ ਹੈਗਾ ਇਹ ਜਿਹੜਾ ਵਰਕ ਹੈਗਾ ਹੈ।
ਨਹੀਂ ਸਰ, ਸ਼ੁਰੂਆਤ ਤਾਂ ਕੀਤੀ ਹੈ ਤਾਂ ਹੁਣ ਅੱਗੇ ਵਧਾਂਗੇ। ਹਰ ਇੱਕ ਚੀਜ਼ ਨੂੰ ਇੱਕ ਉਹ ਚਾਹੀਦਾ ਹੁੰਦਾ ਨਾ, ਅਤੇ ਪਿੱਛੋਂ ਸਪੋਰਟ ਪੂਰੀ ਹੈ ਘਰੋਂ ਵੀ ਅਤੇ ਇੱਧਰੋਂ ਸਰ ਵੱਲੋਂ ਵੀ ਪੂਰੀ ਸਪੋਰਟ ਹੈ।
ਨਹੀਂ ਇੱਥੇ ਐ ਤਾਂ ਨਹੀਂ ਵੀ ਲੇਟ ਹੋ ਗਏ ਕਦੇ ਬਾਅਦ ਵਿੱਚ ਘਰੇ ਗਾਲਾਂ ਪੈਂਦੀਆਂ ਹੋਣ,
ਨਹੀਂ ਨਹੀਂ, ਟਾਈਮ ਦੀ ਨਹੀਂ ਨਹੀਂ, ਟਾਈਮ ਦੀ ਲਿਮਿਟ ਕੋਈ ਨਹੀਂ ਹੈ ਇੱਥੇ।
ਜਿਵੇਂ ਬਾਕੀ ਜਗ੍ਹਾ ਪੈਂਦੀਆਂ? ਬਿਲਕੁਲ ਵੀ ਨਹੀਂ।
ਮਤਲਬ ਜਿੰਨੀ ਚਿਰ ਅਸੀਂ ਰੁਕਣਾ ਚਾਹੁੰਦੇ ਅਸੀਂ ਰੁਕਦੇ ਹਾਂ, ਲੇਟ ਵੀ ਕਈ ਵਾਰ ਆ ਜਾਂਦੇ ਹਾਂ, ਕੋਈ ਉਹ ਨਹੀਂ ਹੈ, ਮਤਲਬ ਫਰੀਡਮ ਹੈ ਆਪਣੇ ਕੰਮ ਦੀ।
ਉਹ ਸਭ ਤੁਸੀਂ ਤੀਹ ਸੀ, ਉਹ ਕਹਿੰਦੇ ਸੀ ਤਿੰਨ ਸੀ, ਤੁਹਾਡੇ ਕੋਲ ਹੀ ਬੈਠੇ ਸਤਾਈ ਰਹਿ ਗਏ ਫਿਰ ਮੈਨੂੰ ਲੱਗਦਾ ਨਾ।
ਉਹ ਵੀ ਹੋ ਜਾਣੇ ਜੀ, ਨੀਅਤਾਂ ਚਾਹੀਦੀ।
ਹੂੰ।
ਲੱਗਦਾ ਕਿ ਅੱਗੇ ਹੋਰ ਹੋ ਹੋ ਸਕਦਾ ਵੀ ਜਿਵੇਂ ਪੰਜਾਬ ਦੇ ਨੌਜਵਾਨ ਨੇ, ਉਹ ਤਾਂ ਬਾਹਰਲੇ ਪਾਸੇ ਨੂੰ ਬਾਹਰ ਭੱਜਦੇ ਪਏ ਨੇ, ਬਾਹਰ ਜਾ ਕੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਪਏ ਨੇ।
ਬੇਸਿਕ ਰੀਜਨ ਦੇਖੋ, ਕੋਈ ਵੀ ਬਿਮਾਰੀ ਜਿਹੜੀ ਸਮਾਜਿਕ ਬਿਮਾਰੀ ਹੈ ਨਾ, ਉਹਦੇ ਜਦ ਤੱਕ ਆਪਾਂ ਰੂਟ ਕਾਜ਼ ਦੇ ਉੱਤੇ ਕੰਮ ਨਹੀਂ ਕਰਾਂਗੇ, ਠੀਕ ਹੈ। ਹੁਣ ਤੁਹਾਡੇ ਸਿਰ 'ਤੇ ਦਰਦ ਹੋਵੇ ਤੇ ਮੈਂ ਪੇਟ ਦਰਦ ਦੀ ਦਵਾਈ ਦੇ ਰਿਹਾ ਹੋਵਾਂ, ਕਦੇ ਵੀ ਤੁਹਾਡਾ ਸਿਰ ਦਰਦ ਠੀਕ ਹੀ ਨਹੀਂ ਹੋਣਾ। ਸੋ ਬੱਚੇ ਜਦੋਂ ਮਾਈਗ੍ਰੇਟ ਹੋ ਰਹੇ ਨੇ ਆਪਣੇ ਪੰਜਾਬ ਤੋਂ ਯੂ ਐਸ ਏ, ਕੈਨੇਡਾ ਜਾਂ ਕਿਧਰ ਵੀ ਜਾ ਰਹੇ, ਉਹਨਾਂ ਦਾ ਮੇਨ ਪਰਪਸ ਕੀ ਹੈ?
ਉਹ ਕਹਿੰਦੇ ਸਾਨੂੰ ਪੈਸਾ ਚਾਹੀਦਾ ਹੈ।
ਬਸ ਆਪਾਂ ਇੱਕ ਪੂਰੀ ਜਨਰੇਸ਼ਨ ਨੂੰ ਲ- ਪਿੱਛੇ ਭਜਾਇਆ ਹੋਇਆ ਪੈਸਿਆਂ ਦੇ, ਠੀਕ ਹੈ।
ਲੇਕਿਨ ਨਾਲ ਨਾਲ ਲਾਈਫ ਸਟਾਈਲ ਵੀ ਹੈ।
ਫਿਰ ਫਿਰ ਹਾਂ, ਫਿਰ ਉਹਨਾਂ ਤੋਂ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਉਹ ਸਾਡੇ ਇਮੋਸ਼ਨ ਨੂੰ ਵੀ ਸਮਝਣ, ਠੀਕ ਹੈ, ਉਹ ਆਪਣੀ ਮਿੱਟੀ ਦੀ ਵੀ ਵੈਲਿਊ ਸਮਝਣ। ਉਹ ਨਹੀਂ ਸਮਝ ਸਕਦੇ। ਇੱਕ ਉਮਰ ਤੋਂ ਬਾਅਦ ਮੈਂ ਖੁਦ ਆਪਣੀ ਗੱਲ ਕਰਦਾ ਕਿ ਮੈਨੂੰ ਪਤਾ ਹੈ ਕਿ ਇੱਕ ਫੈਮਿਲੀ ਤੋਂ ਕੀ ਪ੍ਰੈਸ਼ਰ ਹੁੰਦਾ, ਪੈਸੇ ਪਿੱਛੇ ਭੱਜ, ਠੀਕ ਹੈ, ਭੱਜ ਭੱਜ ਕੇ ਬੰਦਾ ਮਰਦਾ ਹੁੰਦਾ, ਹੋਰ ਕੁਝ ਨਹੀਂ ਹੁੰਦਾ, ਠੀਕ ਹੈ। ਸੋ ਇਸ ਪੰਜਾਬ ਨੇ ਮੈਨੂੰ ਸਿਖਾਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤਾਂ ਉਸ ਤੋਂ ਹੀ ਇਹ ਆਈਡੀਆ ਆਇਆ ਕਿ ਆਪਾਂ ਇਹ ਤਿੰਨਾਂ ਚੀਜ਼ਾਂ ਨੂੰ ਸਾਂਭ ਲਈਏ ਤੇ ਸ਼ਾਇਦ ਇਹਨੇ ਸਾਨੂੰ ਸਾਂਭ ਲੈਣਾ, ਤੇ ਸਾਂਭੇ ਜਾਂਦੇ।
ਪੋਲੀਟੀਕਲ ਸਪੋਰਟ ਵੀ ਬਹੁਤ ਜ਼ਰੂਰੀ ਹੈ। ਹੋ ਰਹੀ ਹੈ ਕੋਈ ਪੋਲੀਟੀਕਲ ਸਪੋਰਟ ਕੋਈ ਹੋ ਰਹੀ ਹੈ ਪਿੱਛੇ ਨਾਲ?
ਕਿਹਦੀ? ਦੇਖੋ, ਮੈਂ ਆਪਣੀ ਜੇ ਗੱਲ ਕਰਾਂ, ਮੈਂ ਕੰਪਲੀਟਲੀ ਨਾਨ ਪੋਲੀਟੀਕਲ ਹੋ ਕੇ ਚੱਲਣ ਦੀ ਹਮੇਸ਼ਾ ਹੀ ਕੋਸ਼ਿਸ਼ ਕਰਦਾ, ਠੀਕ ਹੈ। ਡਰ ਲੱਗਦਾ ਮੈਨੂੰ ਰਾਜਨੀਤੀ ਵਾਲੀ ਚੀਜ਼ਾਂ ਤੋਂ, ਮੈਂ ਸੋ ਆਪਣੇ ਵੱਲੋਂ ਐਫਰਟਸ ਨਹੀਂ ਕਰਦਾ ਮੈਂ ਕਿ ਕੋਈ ਪੋਲੀਟੀਕਲ ਸਪੋਰਟ ਲਵਾਂ, ਲੇਕਿਨ ਕਿਤੇ ਨਾ ਕਿਤੇ ਅੱਗੇ ਜਾ ਕੇ ਜਦੋਂ ਰਿਕੁਆਇਰਡ ਹੋਣੀ ਹੈ ਤਾਂ ਦੇਖਾਂਗੇ।
ਫਿਰ ਇਹ ਜਿਹੜੀਆਂ ਮਸ਼ੀਨਸ ਹੋ ਗਈਆਂ ਜਾਂ ਹੋਰ ਜਗ੍ਹਾ ਹੋ ਗਈ ਹੈ, ਤਾਂ ਐਮ ਸੀ ਐਲ ਦੀ ਜਗ੍ਹਾ ਹੋ ਗਈ ਜਿਹੜੀ ਤੁਹਾਨੂੰ ਨਾਲ ਮੁਹੱਈਆ ਕਰਵਾਈ ਗਈ ਹੈ ਨਾ। ਹੁਣ ਕੱਲ੍ਹ ਨੂੰ ਮੰਨ ਲਓ ਐਮ ਸੀ ਐਲ ਕਹਿ ਦੇਵੇ ਵੀ ਨਹੀਂ, ਇਸ ਚੀਜ਼ ਨੂੰ ਕਿਤੇ ਹੋਰ ਲੈ ਕੇ ਜਾਓ, ਫਿਰ ਉਹਦੇ ਲਈ ਵੀ ਤਾਂ ਬਹੁਤ ਸਾਰੇ ਐਫਰਟਸ ਲੱਗਣੇ ਪੈਣੇ ਦੁਬਾਰਾ, ਫਿਰ ਪੈਸੇ ਦੁਬਾਰਾ ਲੱਗਣਗੇ, ਕੀ ਕੁਛ ਕਰਨਾ ਪੈਣਾ?
ਦੇਖੋ, ਜਦੋਂ ਵੀ ਤੁਸੀਂ ਇੱਕ ਸਰਕਾਰੀ ਸੰਸਥਾ ਨਾਲ ਮਿਲ ਕੇ ਕੰਮ ਕਰਦੇ ਹੋ ਨਾ, ਤਾਂ ਉਹਦੀ ਪੂਰੀ ਟਰਮਸ ਐਂਡ ਕੰਡੀਸ਼ਨਸ ਹੁੰਦੀ ਹੈ, ਲੀਗਲ ਪ੍ਰੋਸੀਜਰ ਹੁੰਦੇ ਹੈ, ਠੀਕ ਹੈ। ਸੋ ਅਸੀਂ ਉਸ ਤਰੀਕੇ ਨਾਲ ਚੱਲ ਰਹੇ ਹਾਂ ਕਿ ਸਾਨੂੰ ਵੀ ਪਤਾ ਹੈ ਕਿ ਅਸੀਂ ਆਪਣਾ ਫਿਊਚਰ ਵੀ ਸਾਡੇ ਕੋਈ ਰਿਸਕ ਨਾ ਪਵੇ, ਸਾਡੇ ਵਰਕ ਫੋਰਸ 'ਤੇ ਕੋਈ ਰਿਸਕ ਨਾ ਪਵੇ ਜਾਂ ਸਾਡਾ ਸਟਰਕਚਰ ਨਾ ਡਿਸਟਰਬ ਹੋਵੇ। ਹਜੇ ਤੱਕ ਤਾਂ ਨਗਰ ਨਿਗਮ ਪੂਰੀ ਸਪੋਰਟਿਵ ਹੈ, ਠੀਕ ਹੈ, ਅੱਗੇ ਦੇਖਦੇ ਹਾਂ।
ਕਿ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਪੰਜਾਬ ਵਾਸੀ ਨੇ ਤੁਹਾਨੂੰ ਸੁਣ ਰਹੇ ਨੇ ਇਸ ਵੇਲੇ, ਚਾਹੇ ਦੇਸ਼ 'ਚ ਸੁਣ ਰਹੇ ਚਾਹੇ ਵਿਦੇਸ਼ 'ਚ ਸੁਣਦੇ ਹੋਣ ਉਹਨਾਂ ਨੂੰ?
ਬਸ ਇਹੀ ਕਹੂੰਗਾ ਕਿ ਆਪਣੀ ਮਿੱਟੀ ਨੂੰ ਸਾਂਭੋ। ਇਸ ਆਪਣੀ ਮਿੱਟੀ ਤੋਂ ਬਾਅਦ ਆਪਣੀ ਜ਼ਮੀਰ ਇਹੀ ਹੈ, ਇਹਨੂੰ ਬਚਾ ਕੇ ਰੱਖੋ। ਬਾਹਰ ਕੁਛ ਨਹੀਂ ਰੱਖਿਆ, ਸਾਰਾ ਕੁਛ ਇੱਥੇ ਹੀ ਹੈ। ਯਹੀਂ ਸਭ ਹੈ, ਯਹੀਂ ਰੱਬ ਹੈ। ਮੈਂ ਇਸ ਫਿਲੋਸਫੀ 'ਤੇ ਬਿਲੀਵ ਕਰਦਾ, ਠੀਕ ਹੈ। ਜਿੱਥੇ ਤੁਸੀਂ ਜਿਸ ਟਾਈਮ ਖੜ੍ਹੇ ਹੋ, ਰੱਬ ਤੁਹਾਡੇ ਨਾਲ ਖੜ੍ਹਾ ਹੁੰਦਾ। ਜੇ ਇੱਥੇ ਵਿਸ਼ਵਾਸ ਕਰੋਗੇ ਤਾਂ ਤੁਹਾਨੂੰ ਪੰਜਾਬ ਹੀ ਅਮਰੀਕਾ ਵਰਗਾ ਲੱਗਣਾ ਸ਼ੁਰੂ ਹੋ ਜਾਣਾ। ਠੀਕ, ਧੰਨਵਾਦ।
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।